ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਸੀਆਈਏ 1 ਦੀ ਟੀਮ ਵੱਲੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ 30,000 ਜਿਹੜੀ ਗੋਲੀਆਂ ਨੇ ਬਰਾਮਦ ਕੀਤੀਆਂ ਗਈਆਂ ਨੇ। ਇਹ ਤਿੰਨ ਵਿਅਕਤੀ ਤਰਲੋਚਨ, ਰੇਸ਼ਮ, ਰੋਸ਼ਨ ਐਂਡ ਸੁਖਦੀਪ, ਇਹ ਤਿੰਨੋਂ ਭੁੱਚੋ ਕਲਾਂ ਦੇ ਰਹਿਣ ਵਾਲੇ ਨੇ। ਤੇ ਇਹਦੇ ਵਿੱਚ ਜਿਹੜਾ ਸੁਖਦੀਪ ਨਾਮ ਦਾ ਵਿਅਕਤੀ ਹੈ, ਇਹਦੇ ਤੇ ਪਹਿਲਾਂ ਵੀ 2020 ਦੇ ਵਿੱਚ 1 ਲੱਖ ਗੋਲੀ ਰਿਕਵਰ ਹੋਈ ਸੀ, ਉਸ ਸੰਬੰਧ ਚ ਮੁਕੱਦਮਾ ਦਰਜ ਹੋਇਆ ਸੀਗਾ ਤੇ ਪਿਛਲੇ 3-4 ਸਾਲਾਂ ਤੋਂ ਜੇਲ੍ਹ ਦੇ ਵਿੱਚ ਹੀ ਬੰਦ ਸੀਗਾ। ਥੋੜੀ ਦੇਰ ਪਹਿਲਾਂ ਹੀ ਇਹ ਜ਼ਮਾਨਤ ਤੇ ਆਇਆ ਸੀਗਾ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਹੈਗਾ ਇਸ ਕਾਰੋਬਾਰ ਦੇ ਵਿੱਚ ਲੱਗੇ ਹੋਏ ਸੀਗੇ। ਤੋ ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ 77 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਦਰਜ ਰਜਿਸਟਰ ਕਰ ਲਿਆ ਤੇ ਫਰਦਰ ਜਿਹੜੀ ਹੈਗੀ ਅੱਗੇ ਵੀ ਉਹਨਾਂ ਦੀ ਇੰਟਰੋਗੇਸ਼ਨ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਨਸ਼ੀਲੀਆਂ ਗੋਲੀਆਂ ਸੀ ਕਿੱਥੋਂ ਲੈ ਕੇ ਆਏ, ਅੱਗੇ ਫਰਦਰ ਕਿੱਥੇ ਕਿੱਥੇ ਵੇਚਦੇ ਸੀਗੇ। ਸੋ ਉਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਇਹ ਕਿੰਨੇ ਟਾਈਮ ਦੇ ਇਸ ਕਾਰੋਬਾਰ 'ਚ ਅਟੈਚ ਸੀਗੇ?
ਇਹ ਕਾਫੀ ਦੇਰ ਦੇ ਇਸ ਚੀਜ਼ ਦੇ ਵਿੱਚ ਲੱਗੇ ਹੋਏ ਆ। ਜਿੱਦਾਂ ਮੈਂ ਦੱਸਿਆ ਵੀ ਪਹਿਲਾਂ ਵੀ ਇਹਨਾਂ ਤੋਂ 1 ਲੱਖ ਗੋਲੀ ਦੇ ਕਰੀਬ ਜਿਹੜੀ ਹੈਗੀ ਹੈ ਸੁਖਦੀਪ ਤੋਂ ਰਿਕਵਰ ਹੋਈਆਂ ਸੀਗੀਆਂ ਤੇ ਬੇਲ ਤੋਂ ਆਉਣ ਤੋਂ ਬਾਅਦ ਦੁਬਾਰਾ ਜਿਹੜੇ ਹੈਗੇ ਇਸ ਕੰਮ ਦੇ ਵਿੱਚ ਲੱਗੇ ਹੋਏ ਸੀਗੇ। ਹੁਣ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ 30,000 ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ। ਫਰਦਰ ਜਿਹੜੀ ਹੈਗੀ ਹੈ ਇਹਨਾਂ ਤੋਂ ਹੋਰ ਵੀ ਜਿਹੜੀ ਕਾਫੀ ਸਾਨੂੰ ਇਨਪੁਟਸ ਮਿਲੀਆਂ ਨੇ, ਉਹਨਾਂ ਦੇ ਵੀ ਅਸੀਂ ਵਰਕ ਕਰ ਰਹੇ ਹਾਂ।
ਸਰ, ਇਹ ਰਹਿਣ ਵਾਲੇ ਬੇਸਿਕ ਕਿੱਥੋਂ ਦੇ ਆ?
ਇਹ ਤਿੰਨੇ ਬੰਦੇ ਜਿਹੜੇ ਹੈਗੇ ਨੇ ਭੁੱਚੋ ਕਲਾਂ ਦੇ ਰਹਿਣ ਵਾਲੇ ਨੇ।
ਸਰ, ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਪਦਾਰਥ ਵੇਚ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਮਾੜੇ ਕੰਮ ਦਾ ਮਾੜਾ ਨਤੀਜਾ ਹੈ। ਜਿਹੜਾ ਵੀ ਬੰਦਾ ਕਿਸੇ ਮਾੜੇ ਕੰਮ ਦੇ ਵਿੱਚ ਇਨਵੋਲਵ ਹੈ, ਚਾਹੇ ਉਹ ਕਿਸੇ ਨਸ਼ੇ ਦੇ ਵਿੱਚ, ਸਮਗਲਿੰਗ ਦੇ ਵਿੱਚ ਹੈਗਾ, ਇੱਕ ਨਾ ਇੱਕ ਦਿਨ ਉਹਨਾਂ ਨੂੰ ਫੜਿਆ ਜਾਣਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ, ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਇਹ ਕੰਮ ਕਾਰ ਬੇਸਿਕ ਇਹੀ ਕਰਦੇ ਸੀ ਕਿ ਕੋਈ ਹੋਰ ਵੀ ਕੰਮ ਕਰਦੇ?
ਨਹੀਂ, ਇਹ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਕਿ ਜਿਹੜਾ ਇਹਨਾਂ ਦਾ ਮੇਨ ਕੰਮ ਸੀ, ਗੋਲੀਆਂ ਵੇਚ ਕੇ ਗੁਜ਼ਾਰਾ ਕਰਦੇ ਸੀ।